ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਪੀਰਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਬਹੁਤ ਹੀ ਜ਼ਿਆਦਾ ਖਾਸ ਹੈ, ਜਿਹੜੀਆਂ ਰੂਹਾਂ ਪੀਰਾਂ ਦੀ ਸੇਵਾ ਕਰਨ ਵਾਲੀਆਂ ਹੈ ਉਹਨਾਂ ਲਈ, ਤੇ ਜ਼ਿਆਦਾ ਤੱਕ ਲੱਖ ਦਾਤਾ ਪੀਰ ਦੀ ਜਿਹੜੀਆਂ ਰੂਹਾਂ ਸੇਵਾ ਕਰਦੀਆਂ ਹੈ। ਤੇ ਆਹ ਜੋ ਦਿਨ ਚੱਲ ਰਹੇ ਆ, ਇਹ ਦਿਨਾਂ ਦੇ ਵਿੱਚ ਜੇਕਰ ਤੁਸੀਂ ਲੱਖ ਦਾਤਾ ਪੀਰ ਦੀ ਵੱਧ ਚੜ੍ਹ ਕੇ ਸੇਵਾ ਕਰਦੇ ਹੋ, ਭੁੰਜੇ ਚੌਂਕੀ ਭਰ ਲੈਂਦੇ ਹੋ, ਤਾਂ ਬਹੁਤ ਹੀ ਕਰਮਾਂ ਵਾਲੀਆਂ ਰੂਹਾਂ ਹੋਣਗੀਆਂ ਜੀ। ਸੋ ਕਿਉਂਕਿ ਲੱਖ ਦਾਤਾ ਪੀਰ ਦੇ ਖਾਸ ਦਿਨ ਚੱਲ ਰਹੇ ਆ, ਇਹਨਾਂ ਦਿਨਾਂ ਦੇ ਵਿੱਚ ਜਿੰਨੀ ਹੋ ਸਕਦੀ ਸੇਵਾ ਵੱਧ ਚੜ੍ਹ ਕੇ ਕਰੋ ਤੇ ਇਹਦੇ ਵਿੱਚ ਕੀਤੀ ਹੋਈ ਸੇਵਾ ਦਾ ਫਲ ਤੁਹਾਨੂੰ ਜ਼ਰੂਰ ਮਿਲੇਗਾ ਜੀ। ਸੋ ਕਿਉਂ ਲੱਖ ਦਾਤਾ ਪੀਰ ਦੀ ਸੇਵਾ ਆ ਕੁਝ ਦਿਨਾਂ ਦੇ ਵਿੱਚ ਕਰਨੀ ਜ਼ਰੂਰੀ ਹੈ? ਵੈਸੇ ਅੱਜ ਤੋਂ ਕਾਫੀ ਦਿਨ ਪਹਿਲਾਂ ਹੀ ਅਸੀਂ ਵੀਡੀਓ ਇਸ ਵਿਸ਼ੇ 'ਤੇ ਪਾਉਣੀ ਸੀ, ਪਰ ਆਪ ਸਭ ਜਾਣਦੇ ਆ ਕਿ ਟਾਈਮ ਨਹੀਂ ਮਿਲਿਆ ਕਿ ਇਸ ਗੱਲ 'ਤੇ ਧਿਆਨ ਦਿੱਤਾ ਜਾਵੇ। ਸੋ ਹੁਣ ਆਪਾਂ ਇੱਥੇ ਅੱਜ ਇਸ ਵਿਸ਼ੇ ਬਾਰੇ ਗੱਲ ਕਰਨੀ ਹੈ ਜੀ। ਵੀਡੀਓ ਨੂੰ ਪੂਰੀ ਸੁਣ ਲੈਣਾ, ਸਮਝਣਾ, ਅਮਲ ਕਰਨਾ ਜੀ, ਕਿਉਂਕਿ ਆਹ ਦਿਨ ਬਹੁਤ ਹੀ ਖਾਸ ਹੈ ਲੱਖ ਦਾਤਾ ਪੀਰ ਨੂੰ ਪਾਉਣ ਦੇ, ਉਹਨਾਂ ਦੀ ਸੇਵਾ ਕਰਨ ਦੇ, ਤੇ ਉਹ ਆਹ ਦਿਨਾਂ ਦੇ ਵਿੱਚ ਜਲਦ ਪੁਕਾਰ ਰੂਹਾਂ ਦੀ ਸੁਣਦੇ ਆ, ਕਿਉਂਕਿ ਬਹੁਤ ਵੱਧ ਚੜ੍ਹ ਕੇ ਇਹਨਾਂ ਦਿਨਾਂ ਦੇ ਵਿੱਚ ਰੂਹਾਂ ਪੀਰ ਦੀ ਸੇਵਾ ਕਰਦੀਆਂ ਹੈ ਜੀ, ਕਿਉਂਕਿ ਚੌਂਕੀਆਂ ਦਾ ਇਹ ਮਹੀਨਾ ਚੱਲ ਰਿਹਾ ਹੈ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਜੇਕਰ ਕੋਈ ਸਾਡੇ ਚੈਨਲ 'ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਲਿਖਣਾ ਜੀ। ਸੋ ਜੇਕਰ ਹਜੇ ਤੱਕ ਘੰਟੀ ਦਾ ਬਟਨ ਨਹੀਂ ਦਬਾਇਆ ਤਾਂ ਘੰਟੀ ਦਾ ਬਟਨ ਜ਼ਰੂਰ ਦਬਾਓ, ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ 'ਤੇ ਆ ਸਕੇ। ਤੇ ਨਾਲ ਦੀ ਨਾਲ ਮਹਿਫਲ ਮਸਤਾਂ ਦੇ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ ਜੇਕਰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਆ, ਕਿਉਂਕਿ ਇੱਕ ਦਿਨ ਆਪਾਂ ਵੀਡੀਓ ਉਸ ਚੈਨਲ 'ਤੇ ਅਪਲੋਡ ਕਰਿਆ ਕਰਾਂਗੇ ਤੇ ਇੱਕ ਦਿਨ ਇਸ ਚੈਨਲ 'ਤੇ। ਸੋ ਆ ਕੁਝ ਦਿਨਾਂ ਬਾਅਦ ਆਪਾਂ ਉਹਦੇ 'ਤੇ ਵੀਡੀਓ ਪਾਉਣੀਆਂ ਸ਼ੁਰੂ ਕਰ ਦੇਣੀਆਂ ਹੈ ਜੀ। ਸੋ ਹੁਣ ਆਪਾਂ ਇੱਥੇ ਕੁਝ ਕਮੈਂਟਾਂ ਦੱਸਾਂਗੇ ਜੀ। ਕਮੈਂਟਾਂ ਨੂੰ ਵੀ ਜ਼ਰੂਰ ਸੁਣਨਾ, ਕਿਉਂਕਿ ਇਹ ਸਵਾਲ ਕਿਸੇ ਇੱਕ ਦੇ ਨਾਲ ਜੁੜਿਆ ਨਹੀਂ ਹੈ ਜਿਹਨੇ ਸਵਾਲ ਕੀਤਾ ਹੈ। ਇਹ ਨਹੀਂ ਹੈ ਕਿ ਇਹ ਕਿਸੇ ਦੀ ਗੱਲ ਹੈ, ਕਿਸੇ ਦਾ ਸਵਾਲ ਹੈ। ਸੋ ਜਿਹੜੀਆਂ ਵੀ ਰੂਹਾਂ ਇਸ ਲਾਈਨ ਦੇ ਵਿੱਚ ਪਈਆਂ ਹੈ, ਪੀਰਾਂ ਫਕੀਰਾਂ ਦੀ ਸੇਵਾ ਕਰਦੀਆਂ, ਉਹਨਾਂ ਸਭ ਦੇ ਨਾਲ ਇਸ ਗੱਲ ਦਾ ਕੋਈ ਨਾ ਕੋਈ ਮਤਲਬ ਜ਼ਰੂਰ ਹੁੰਦਾ ਹੈ ਜੀ। ਇਸ ਲਈ ਪੂਰੀ ਵੀਡੀਓ ਸੁਣਿਆ ਕਰੋ ਜੀ, ਪੰਜ ਦਸ ਮਿੰਟ, ਕੁਛ ਜ਼ਿਆਦਾ ਨਹੀਂ। ਜੇਕਰ ਫਾਲਤੂ 'ਚ ਫੋਨ ਦੇਖਣ ਬਹਿੰਦੇ ਹੋ ਤਾਂ ਆਪ ਸਭ ਜਾਣਦੇ ਹੋ ਕਿ ਘੰਟਿਆਂ ਦਾ ਪਤਾ ਨਹੀਂ ਚੱਲਦਾ। ਸੋ ਇਹ ਦਸ ਮਿੰਟ ਹੀ ਕੱਢਣੇ ਪਰਮਾਤਮਾ ਲਈ ਔਖੇ ਹੁੰਦੇ ਆ, ਅਤੇ ਦਸਾਂ ਮਿੰਟਾਂ 'ਚ ਹੀ ਇਨਸਾਨ ਬਹੁਤ ਕੁਝ ਪਾ ਸਕਦਾ ਹੈ, ਜੇਕਰ ਵਿਸ਼ਵਾਸ ਰੱਖ ਕੇ, ਮਨ ਲਗਾ ਕੇ ਪਰਮਾਤਮਾ ਦੇ ਨਾਲ ਜੁੜੀ ਹੋਈ ਗੱਲ, ਉਹਨਾਂ ਦੀ ਮਹਿਮਾ ਨੂੰ ਸੁਣ ਲਿਆ ਜਾਵੇ। ਅਤੇ ਨਾਲੇ ਬਹਾਨੇ ਨਾਲ ਸਮਾਂ ਨਿਕਲ ਜਾਂਦਾ, ਇੱਕ ਹਾਜ਼ਰੀ ਉਹ ਮਾਲਕ ਦੇ ਚਰਨਾਂ 'ਚ ਆਪਾਂ ਲਗਾ ਦਿੰਦੇ ਹਾਂ ਜੀ ਇਸ ਵੀਡੀਓ ਦੇ ਬਹਾਨੇ।
ਦਸ ਬਾਰਾਂ ਮਿੰਟ ਕੁਝ ਵੀ ਜ਼ਿਆਦਾ ਨਹੀਂ ਜੀ। ਜ਼ਿੰਦਗੀ ਨੂੰ ਸਵਾਰਨਾ ਹੈ ਤਾਂ ਇਹ ਪਲਾਂ ਦੀ ਕਦਰ ਕਰ ਲਓ। ਇਹਨਾਂ ਪਲਾਂ ਦੇ ਵਿੱਚ ਤੁਸੀਂ ਉਹ ਸਭ ਕੁਛ ਪਾ ਸਕਦੇ ਮਾਲਕ ਤੋਂ ਜੋ ਅਸੀਂ ਚਾਹੁੰਦੇ ਹਾਂ। ਸੋ ਹੁਣ ਆਪਾਂ ਇੱਥੇ ਜੀ ਗੱਲ ਕਰਾਂਗੇ, ਪਹਿਲਾਂ ਇੱਥੇ ਇੱਕ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਮੈਨੂੰ ਬਹੁਤ ਡਰ ਲੱਗ ਰਿਹਾ ਆ ਕਿ ਉੱਲੂ ਦਾ ਘਰ ਆਉਣਾ ਚੰਗਾ ਨਹੀਂ ਹੁੰਦਾ। ਸੋ ਦੇਖੋ ਜੀ, ਇੱਥੇ ਇੱਕ ਹੀ ਗੱਲ ਕਵਾਂਗੇ, ਜੇਕਰ ਤੁਸੀਂ ਆਪਣੇ ਮਾਲਕ 'ਤੇ ਯਕੀਨ ਰੱਖਦੇ ਹੋ, ਜਿਨ੍ਹਾਂ ਦੀ ਸੇਵਾ ਕਰਦੇ ਹੋ, ਤਾਂ ਕੁਝ ਵੀ ਮਾੜਾ ਨਹੀਂ ਹੋ ਸਕਦਾ। ਜੇਕਰ ਮਾੜਾ ਜ਼ਿੰਦਗੀ ਵਿੱਚ ਹੁੰਦਾ ਹੈ, ਕੁਝ ਸਮੇਂ ਲਈ ਚੱਲ ਸਕਦਾ ਆ, ਪਰ ਬਹੁਤੀ ਦੇਰ ਨਹੀਂ, ਕਿਉਂਕਿ ਜਿਹਦੀ ਸੇਵਾ ਕਰਦੇ ਹੋ ਉਹ ਬਹੁਤ ਵੱਡੀ ਹਸਤੀ ਹੈ। ਜਦੋਂ ਅਸੀਂ ਉਹਨਾਂ ਨੂੰ ਛੋਟਾ ਸਮਝਾਂਗੇ ਤਾਂ ਫਿਰ ਛੋਟੀ ਜਿਹੀ ਗੱਲ ਨੇ ਵੀ ਸਾਨੂੰ ਨੁਕਸਾਨ ਪਹੁੰਚਾ ਦੇਣਾ। ਜੇਕਰ ਅਸੀਂ ਆਪਣੇ ਮਾਲਕ ਨੂੰ ਵੱਡਾ ਰੁਤਬਾ ਦਿੰਦੇ ਹਾਂ, ਵੱਡੇ ਸਮਝਦੇ ਹਾਂ, ਤਾਂ ਵੱਡੀ ਤੋਂ ਵੱਡੀ ਪਰੇਸ਼ਾਨੀ ਵੀ ਕੁਝ ਨਹੀਂ ਵਿਗਾੜ ਸਕਦੀ। ਸੋ ਮਨ ਡਾਵਾਂਡੋਲ ਕਦੇ ਨਹੀਂ ਹੋਣਾ ਚਾਹੀਦਾ। ਮਨ ਨੂੰ ਇੱਕ ਥਾਂ ਟਿਕਾ ਲਓ, ਵਿਸ਼ਵਾਸ ਬਣਾ ਲਓ ਕਿ ਬਹੁਤ ਵੱਡੀ ਹਸਤੀ ਸਾਡੇ ਨਾਲ ਰਹਿੰਦੀ ਆ, ਬਹੁਤ ਵੱਡੀ ਤਾਕਤ ਹੈ ਜਿਹਦੀ ਅਸੀਂ ਸੇਵਾ ਕਰਦੇ, ਉਹ ਤੋਂ ਪਰੇ ਕੁਝ ਹੈ ਹੀ ਨਹੀਂ। ਸੋ ਆਪਣੇ ਗੁਰੂ ਪੀਰ ਨੂੰ ਐਡਾ ਅਹੁਦਾ ਦਿਆ ਕਰੋ। ਜਦੋਂ ਤੁਸੀਂ ਐਡਾ ਵੱਡਾ ਰੁਤਬਾ ਤੁਸੀਂ ਮਾਲਕ ਨੂੰ ਦਵੋਗੇ, ਪਰੇਸ਼ਾਨੀਆਂ ਨੂੰ ਛੋਟਾ ਸਮਝੋਗੇ, ਤਾਂ ਉਹ ਮਾਲਕ ਕੁਝ ਵੀ ਮਾੜਾ ਨਹੀਂ ਹੋਣ ਦਿੰਦਾ। ਸੋ ਮਨ ਦੇ ਵਹਿਮਾਂ ਨੂੰ ਦੂਰ ਕਰੋ। ਇਹ ਜੋ ਵਹਿਮ ਹੈ, ਇਹਦਾ ਕੋਈ ਇਲਾਜ ਨਹੀਂ ਹੈ, ਉਲਟਾ ਨੁਕਸਾਨ ਪਹੁੰਚਾਉਂਦਾ ਹੈ। ਸੋ ਇਸ ਲਈ ਜਿੱਥੇ ਤੁਸੀਂ ਜ਼ਿਆਦਾ ਜ਼ੋਰ ਦਿੰਦੇ ਹੋ ਸੋਚਣ 'ਤੇ ਕਿ ਸਾਡੇ ਨਾਲ ਕੁਛ ਮਾੜਾ ਨਾ ਹੋ ਜਾਵੇ, ਇਸ ਤਰ੍ਹਾਂ ਸਾਨੂੰ ਦਿਖਾਈ ਦਿੱਤਾ, ਉੱਥੇ ਆਪਣੇ ਮਾਲਕ ਨੂੰ ਯਾਦ ਕਰਨਾ ਸ਼ੁਰੂ ਕਰੋ, ਉਹਦਾ ਸਿਮਰਨ ਕਰਨਾ ਸ਼ੁਰੂ ਕਰ ਦਿਓ। ਇਹ ਸਭ ਪਰੇਸ਼ਾਨੀਆਂ ਤੁਹਾਡੇ ਤੋਂ ਆਪ ਦੂਰ ਹੋ ਜਾਣਗੀਆਂ। ਮਾੜਾ ਸਮਾਂ ਜੇਕਰ ਆਉਣੇ ਵਾਲਾ ਵੀ ਹੁੰਦਾ ਹੈ ਤਾਂ ਉਹ ਮਾਲਕ ਆਪ ਪਿਛਾਂਹ ਚੀਜ਼ ਨੂੰ ਮੋੜ ਦਿੰਦਾ ਹੈ, ਜੇਕਰ ਤੁਹਾਡਾ ਸਿਦਕ ਹੋਵੇਗਾ, ਮਾਲਕ 'ਤੇ ਵਿਸ਼ਵਾਸ ਪੱਕਾ ਹੋਵੇਗਾ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਅਸੀਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਹੀ ਜਾਪ ਕਰਦੇ ਸੀ, ਉਹਨਾਂ ਨੂੰ ਮੰਨਦੇ ਸੀ ਘਰ ਵਿੱਚ, ਪਰ ਸਾਡੇ ਘਰ ਵਿੱਚ ਕਲਾ ਕਲੇਸ਼ ਬਹੁਤ ਜ਼ਿਆਦਾ ਰਹਿੰਦੀ ਸੀ ਅਤੇ ਕਿਸੇ ਨੇ ਸਾਨੂੰ ਦੱਸਿਆ ਕਿ ਘਰ ਵਿੱਚ ਪੀਰਾਂ ਦੀ ਜਗ੍ਹਾ ਹੈ, ਸੇਵਾ ਕਰੋ। ਸੋ ਕਹਿੰਦੇ ਕਿ ਜਦੋਂ ਸੇਵਾ ਕਰਨੀ ਸ਼ੁਰੂ ਕੀਤੀ ਤਾਂ ਸਭ ਕੁਛ ਠੀਕ ਹੋ ਗਿਆ। ਪਲੀਜ਼ ਇਹ ਦੱਸੋ ਕਿ ਗੁਰੂ ਗ੍ਰੰਥ ਸਾਹਿਬ ਦਾ ਅਸੀਂ ਜਾਪ ਕਰ ਸਕਦੇ ਹਾਂ? ਸੋ ਬਿਲਕੁਲ ਕਰ ਸਕਦੇ ਹਾਂ ਜੀ। ਅਸੀਂ ਕਈ ਵਾਰ ਵੀਡੀਓ ਵਿੱਚ ਇਹ ਜ਼ਿਕਰ ਕੀਤਾ ਹੈ ਕਿ ਪੀਰਾਂ ਫਕੀਰਾਂ ਦੀ ਜਦੋਂ ਜਗ੍ਹਾ ਘਰ ਵਿੱਚ ਹੋਵੇ, ਪਹਿਲਾਂ ਨਮਸਕਾਰ ਪੀਰਾਂ ਫਕੀਰਾਂ ਨੂੰ ਕਰੋ, ਕਰਕੇ ਉਸ ਤੋਂ ਬਾਅਦ ਤੁਸੀਂ ਆਪਣਾ ਨਾਮ ਸਿਮਰਨ ਕਰ ਸਕਦੇ, ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹੋ, ਪਾਠ ਕਰਨਾ ਚਾਹੁੰਦੇ ਹੋ ਤਾਂ ਪਾਠ ਕਰ ਸਕਦੇ, ਕਿਉਂਕਿ ਇਹ ਜੋ ਜਗ੍ਹਾ ਹੁੰਦੀਆਂ ਆ, ਇਹ ਜੱਦੀ ਹੋ ਜਾਂਦੀਆਂ, ਬਜ਼ੁਰਗਾਂ ਨੇ ਸੇਵਾ ਕੀਤੀ ਹੁੰਦੀ ਆ, ਇਸ ਲਈ ਇਹਨਾਂ ਦੀ ਰੌਣਕ ਨਿਕਲਦੀ ਆ ਜਦੋਂ ਅਸੀਂ ਮੰਨਣੋਂ ਹਟ ਜਾਂਦੇ ਹਾਂ। ਸੋ ਪਹਿਲਾਂ ਇਹਨਾਂ ਦਾ ਨਾਮ ਲਿਆ ਕਰੋ, ਇਹਨਾਂ ਨੂੰ ਧੂਫ ਬੱਤੀ ਲਗਾਓ, ਨਮਸਕਾਰ ਕਰੋ, ਤਾਂ ਫਿਰ ਉਹਨਾਂ ਤੋਂ ਇਜਾਜ਼ਤ ਲਓ ਕਿ ਪੀਰਾਂ ਫਕੀਰਾਂ ਅੱਗੇ ਇਹ ਅਰਦਾਸ ਕਰਨੀ ਆ ਕਿ ਸਾਨੂੰ ਇਜਾਜ਼ਤ ਦਿਓ, ਹੁਣ ਅਸੀਂ ਗੁਰੂ ਮਹਾਰਾਜ ਜੀ ਦਾ ਜਾਪ ਕਰਨਾ ਆ। ਤਾਂ ਫਿਰ ਕੋਈ ਵੀ ਰੁਕਾਵਟ ਨਹੀਂ ਆਉਂਦੀ। ਸੋ ਗੁਰੂ ਗ੍ਰੰਥ ਸਾਹਿਬ ਵੀ ਪੂਰੇ ਆ, ਸੋ ਬਹੁਤ ਵੱਡੀ ਹਸਤੀ ਹੈ, ਤਾਕਤ ਹੈ, ਪਰਮਾਤਮਾ ਹੈ ਅਤੇ ਗੁਰੂ ਪੀਰ ਵੀ ਬੰਦਗੀ ਕੀਤੀ ਹੋਈ ਆ ਉਹਨਾਂ ਦੀ, ਅੱਜ ਦੁਨੀਆ 'ਤੇ ਉਹਨਾਂ ਦਾ ਨਾਮ ਹੈ। ਸੋ ਜਦੋਂ ਹੁਣ ਦੇਖੋ ਅਸੀਂ ਪਾਠ ਕਰਦੇ ਹਾਂ, ਪਰ ਰੁੰਨ ਪੀਰਾਂ ਦੀ ਨਿਕਲ ਰਹੀ ਆ, ਫਿਰ ਵੀ ਕੋਈ ਨਾ ਕੋਈ ਪਰੇਸ਼ਾਨੀ ਆ ਰਹੀ ਆ। ਸੋ ਗੁਰੂ ਵੀ ਜਾਣੀ ਗੁਰੂ ਆਪਾਂ ਕਹਿ ਲੈਂਦੇ ਹਾਂ ਗੁਰੂ ਗ੍ਰੰਥ ਸਾਹਿਬ ਨੂੰ, ਸੋ ਗੁਰੂ ਨੂੰ ਵੀ ਪਤਾ ਹੈ ਕਿ ਜਿਹਦੀ ਪਹਿਲਾਂ ਸੇਵਾ ਹੋ ਗਈ ਉਹਨੂੰ ਵੀ ਹੱਕ ਦਿਵਾਉਣਾ ਹੈ। ਇਸ ਲਈ ਜ਼ਿੰਦਗੀ ਵਿੱਚ ਕੁਝ ਨਾ ਕੁਝ ਪਰੇਸ਼ਾਨੀ ਆਉਂਦੀ ਰਹਿੰਦੀ ਜਿੰਨਾ ਚਿਰ ਅਸੀਂ ਉਹ ਚੀਜ਼ ਨੂੰ ਫੜ ਨਹੀਂ ਲੈਂਦੇ ਜਿਹਨੂੰ ਭੁਲਾ ਕੇ ਬੈਠੇ ਹਾਂ। ਵਰਨਾ ਜੇਕਰ ਕੋਈ ਇਹੋ ਜਿਹੀ ਰੁੰਨ ਨਹੀਂ ਹੋਵੇਗੀ, ਕੋਈ ਵੀ ਜਗ੍ਹਾ ਦੇ ਨਾਲ ਸਾਡਾ ਰੌਲਾ ਨਹੀਂ ਹੈ, ਨਹੀਂ ਮਾਨਤਾ ਪਹਿਲਾਂ ਤੋਂ ਕਿਸੇ ਨੇ ਵੀ ਕੀਤੀ ਹੋਈ, ਤਾਂ ਫਿਰ ਉੱਥੇ ਗੁਰੂ ਗ੍ਰੰਥ ਸਾਹਿਬ ਨੇ ਇਹ ਸਭ ਕੁਛ ਤੁਹਾਡੀ ਜ਼ਿੰਦਗੀ ਵਿੱਚ ਹੋਣਾ ਹੀ ਨਹੀਂ ਦੇਣਾ ਸੀ, ਕਿਉਂਕਿ ਉਹ ਵੀ ਬਹੁਤ ਵੱਡੀ ਪਾਵਰ ਹੈ ਜਿਹਦਾ ਤੁਸੀਂ ਜਾਪ ਕਰ ਰਹੇ ਸੀ। ਪਰ ਜੇਕਰ ਪਰੇਸ਼ਾਨੀਆਂ ਆਉਂਦੀਆਂ ਸੀ ਤਾਂ ਗੁਰੂ ਵੀ ਕਿਸੇ ਦਾ ਹੱਕ ਨਹੀਂ ਰੱਖਦਾ। ਸੋ ਗੁਰੂ ਨੇ ਵੀ ਉਹ ਗੱਲ ਆਨੇ ਬਹਾਨੇ ਕਿਸੇ ਦੇ ਨਾ ਕਿਸੇ ਦੇ ਥਰੂ ਤੁਹਾਨੂੰ ਰਸਤਾ ਦਵਾ ਦਿੱਤਾ। ਸੋ ਤੁਹਾਡਾ ਰਸਤਾ ਕਲੀਅਰ ਹੋ ਗਿਆ, ਜੋ ਪਰੇਸ਼ਾਨੀ ਸੀ ਉਹ ਦੂਰ ਹੋ ਗਈ। ਕਿਉਂਕਿ ਮਾਲਕ ਵੀ ਕਦੇ ਕਿਸੇ ਦਾ ਹੱਕ, ਜੇਕਰ ਅਸੀਂ ਸੇਵਾ ਕਰਦੇ ਸਾਡਾ ਹੱਕ ਨਹੀਂ ਰੱਖਦੇ, ਤਾਂ ਉਹ ਕਿਸੇ ਦੇਵੀ ਦੇਵਤੇ ਦਾ ਵੀ ਨਹੀਂ ਰੱਖਦੇ। ਸੋ ਜਿੱਥੇ ਜਿਹੜੀ ਗੱਲ ਬਣਦੀ ਆ ਉਹ ਬਣਾ ਦਿੰਦੇ ਨੇ। ਜੇਕਰ ਅਸੀਂ ਅੱਜ ਸੇਵਾ ਕਰਦੇ ਹਾਂ, ਹਨੇਰ ਦੇ ਵਿੱਚ ਆ, ਸਾਨੂੰ ਕਿਸੇ ਗੱਲ ਦਾ ਗਿਆਨ ਨਹੀਂ ਹੈ, ਸਾਨੂੰ ਸਮਝ ਨਹੀਂ ਆਉਂਦੀ ਕਿ ਸਾਡੇ ਨਾਲ ਕੁਛ ਮਾੜਾ ਕਿਉਂ ਹੋਈ ਜਾ ਰਿਹਾ, ਤਾਂ ਫਿਰ ਉੱਥੇ ਮਾਲਕ ਰਸਤਾ ਆਪ ਬਣਾ ਦਿੰਦਾ ਆ। ਜਦੋਂ ਅਸੀਂ ਅਣਜਾਣੇ ਦੇ ਵਿੱਚ ਤੁਰੇ ਫਿਰਦੇ ਹਾਂ ਅਤੇ ਅਣਜਾਣੇ ਦੇ ਵਿੱਚ ਕਿਸੇ ਇੱਕ ਨੂੰ ਫੜਿਆ ਹੋਇਆ, ਉਹਦੀ ਸੇਵਾ ਕਰੀ ਜਾ ਰਹੇ ਹਾਂ ਅਤੇ ਮੇਨ ਮਰੋੜੀ ਦਾ ਪਤਾ ਨਹੀਂ ਲੱਗ ਰਿਹਾ, ਅਤੇ ਜਿਹਦੀ ਹੁਣ ਅਸੀਂ ਸੇਵਾ ਕਰਦੇ ਹਾਂ ਉਹ ਫਿਰ ਸਾਨੂੰ ਰਸਤਾ ਕੱਢ ਕੇ ਦਿੰਦੇ ਆ ਕਿ ਇਹ ਮੇਰੀ ਸੇਵਾ ਕਰਦੇ ਆ ਅਤੇ ਇਹਨਾਂ ਦੀ ਜ਼ਿੰਦਗੀ 'ਚ ਜੋ ਦੁੱਖ ਤਕਲੀਫਾਂ ਆ ਰਹੇ ਆ ਉਹ ਦੂਰ ਹੋ ਜਾਣ। ਸੋ ਮਾਲਕ ਰਸਤਾ ਦਿਖਾਲ ਦਿੰਦਾ ਹੈ ਜੀ। ਇਸ ਲਈ ਕਹੀਦਾ ਕਿ ਸੇਵਾ ਕਰੋ, ਕਿਸੇ ਦੀ ਵੀ ਕਰੋ, ਜਿਹਨੂੰ ਵੀ ਤੁਸੀਂ ਮੰਨਦੇ ਹੋ, ਮਨ ਲਗਾ ਕੇ ਮੰਨੋ, ਇੱਕ ਦਰਦੇ ਹੋ ਕੇ ਬੈਠ ਜਾਓ, ਤਾਂ ਉਹ ਮਾਲਕ ਖੈਰ ਜ਼ਰੂਰ ਪਾਉਂਦਾ ਹੈ, ਰਸਤਾ ਜ਼ਰੂਰ ਜ਼ਿੰਦਗੀ ਵਿੱਚ ਮਿਲਦਾ ਜਦੋਂ ਸਾਡੇ ਕਰਮ ਚੰਗੇ ਹੋਣਗੇ। ਸੋ ਉਮੀਦ ਕਰਦੇ ਹਾਂ ਕਿ ਇਹ ਮੈਸੇਜ ਨੂੰ ਤੁਸੀਂ ਸੁਣਨ ਤੋਂ ਬਾਅਦ ਤੁਹਾਡੇ ਮਨ ਦਾ ਭੁਲੇਖਾ ਜਿਹੜਾ ਦੂਰ ਹੋ ਜਾਵੇਗਾ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰੀਏ ਜੀ। ਸੋ ਇੱਥੇ ਜੇਕਰ ਹਜੇ ਤੱਕ ਤੁਸੀਂ ਵੀਡੀਓ ਨੂੰ ਲਾਈਕ ਨਹੀਂ ਕੀਤਾ ਤਾਂ ਪਲੀਜ਼ ਇੱਕ ਲਾਈਕ ਜ਼ਰੂਰ ਕਰ ਦਿਓ ਜੀ, ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਆ ਬਹੁਤ ਹੀ ਖਾਸ ਦਿਨ ਚੱਲ ਰਹੇ ਆ ਪੀਰਾਂ ਦੇ ਜੀ। ਸੋ ਇਹਦੇ ਵਿੱਚ ਕਿਉਂ ਸੇਵਾ ਕਰਨੀ ਜ਼ਰੂਰੀ ਹੈ ਅਤੇ ਇਹਦੇ ਵਿੱਚ ਇਹਦੇ ਵਿੱਚ ਹੀ ਫਲ ਕਿਉਂ ਜ਼ਿਆਦਾ ਮਿਲਦਾ ਹੈ, ਕਿਉਂਕਿ ਲੱਖ ਦਾਤਾ ਪੀਰ ਦੀਆਂ ਚੌਂਕੀਆਂ ਜੋ ਚੱਲ ਰਹੀਆਂ ਆ। ਸੋ ਜਿੱਥੇ ਜਿੱਥੇ ਲੱਖ ਦਾਤਾ ਪੀਰ ਜੀ ਰੁਕੇ ਨੇ, ਜਿਹੜੇ ਜਿਹੜੇ ਪਿੰਡਾਂ ਦੇ ਵਿੱਚ, ਉਹਨਾਂ ਪਿੰਡਾਂ ਦੇ ਵਿੱਚ ਮੇਲਾ ਲੱਗਦਾ ਹੈ, ਚੌਂਕੀਆਂ ਚੱਲਦੀਆਂ ਹੈ, ਉਹਨਾਂ ਦੇ ਨਾਮ ਦੀਆਂ ਤੋਗਾਂ ਆਉਂਦੀਆਂ ਹੈ। ਸੋ ਮੁਕੰਦਪੁਰ ਤੋਂ ਇਹ ਚੌਂਕੀਆਂ ਤੁਰਦੀਆਂ ਨੌ ਦਿਨ ਮੇਲਾ ਰਹਿੰਦਾ ਆ, ਫਿਰ ਚਾਲੇ ਪਾਉਂਦੇ ਆ। ਫਿਰ ਜਿੱਥੇ ਜਿੱਥੇ ਪੀਰ ਨੇ ਫਿਰਕਾ ਪਾਇਆ, ਜਿੱਥੇ ਜਿੱਥੇ ਰੁਕੇ ਨੇ, ਉੱਥੇ ਉੱਥੇ ਮੇਲਾ ਲੱਗਦਾ ਹੈ ਜੀ। ਸੋ ਕਿਹਨਾਂ ਕਿਹਨਾਂ ਪਿੰਡਾਂ ਦੇ ਵਿੱਚ ਇਹ ਚੌਂਕੀਆਂ ਦਾ ਮੇਲਾ ਲੱਗਿਆ ਹੈ ਜੀ, ਕਮੈਂਟਾਂ ਵਿੱਚ ਵੀ ਜ਼ਰੂਰ ਦੱਸਣਾ। ਸੋ ਇਹ ਖਾਸ ਦਿਨ ਚੱਲਦੇ, ਕਈ ਰੂਹਾਂ ਤਾਂ ਜਿੰਨੇ ਦਿਨ ਇਹ ਚੌਂਕੀਆਂ ਸ਼ੁਰੂ ਹੋ ਜਾਂਦੀਆਂ ਜਦੋਂ ਉਨੇ ਦਿਨ ਹੀ ਥੱਲੇ ਚੌਂਕੀ ਭਰਦੀਆਂ ਆ ਅਤੇ ਆਸਾਂ ਮੁਰਾਦਾਂ ਉਹ ਮਾਲਕ ਅੱਗੇ ਆਪਣੀਆਂ ਰੱਖਦੀਆਂ ਆ ਅਤੇ ਉਹ ਪੂਰੀਆਂ ਵੀ ਹੁੰਦੀਆਂ ਆ। ਪੂਰੀਆਂ ਹੋਣ ਤੋਂ ਬਾਅਦ ਫਿਰ ਇੱਕ ਜੋ ਮੰਨਤ ਮੰਗੀ ਹੁੰਦੀ ਪੂਰੀ ਹੋ ਜਾਂਦੀ ਹੈ। ਉਸ ਤੋਂ ਬਾਅਦ
ਫਿਰ ਇੱਕ ਕਰਮ ਕੀਤਾ ਜਾਂਦਾ ਹੈ। ਸੁੱਖਣਾ ਕੀ ਸੁੱਖੀ ਜਾਂਦੀ ਆ ਲੱਖ ਦਾਤਾ ਪੀਰ ਅੱਗੇ, ਸੁੱਖਣਾ ਸੁੱਖਦੇ ਆ ਕਿ ਸਾਡਾ ਆਹ ਕੰਮ ਬਣ ਜਾਵੇ, ਆਹ ਕਰਮ ਹੋ ਜਾਵੇ। ਜੇਕਰ ਕਿਸੇ ਦੇ ਔਲਾਦ ਨਹੀਂ ਹੈ, ਔਲਾਦ ਹੋ ਜਾਵੇ ਤਾਂ ਮੁੰਡੋ ਖੁੰਡੀ ਚੜ੍ਹਾਈਏ। ਮੁੰਡੋ ਖੁੰਡੀ ਮਤਲਬ ਕਿ ਇੱਕ ਬੋਲ ਹੁੰਦੀ ਹੈ ਪਲਾਸਟਿਕ ਦੀ ਅਤੇ ਇੱਕ ਹਾਕੀ ਪਲਾਸਟਿਕ ਦੀ ਬਣੀ ਹੁੰਦੀ ਹੈ।
ਜੋ
ਦੇਖਦੇ ਹਾਂ ਕਿ ਬੱਚਿਆਂ ਲਈ ਖਿਡੌਣੇ ਕਈ ਵਾਰ ਲੈਂਦੇ ਆ ਅਤੇ ਪਲਾਸਟਿਕ ਦੀਆਂ ਹਾਕੀਆਂ ਬੋਲਾਂ ਦੇਖੀਆਂ ਹੋਣਗੀਆਂ, ਉਹ ਚੜ੍ਹਾਈਆਂ ਜਾਂਦੀਆਂ ਲੱਖ ਦਾਤਾ ਪੀਰ ਦੇ। ਸੋ ਲੱਖ ਦਾਤਾ ਪੀਰ ਦੇ ਅੱਗੇ ਜੋ ਵੀ ਅਰਦਾਸਾਂ ਕਰਦਾ ਹੈ, ਜਿਹਨੂੰ ਜੋ ਚਾਹੀਦਾ ਹੁੰਦਾ ਉਹ ਮਿਲਦਾ ਜ਼ਰੂਰ ਆ। ਵਿਸ਼ਵਾਸ ਰੱਖ ਕੇ ਅਰਦਾਸ ਬੇਨਤੀ ਉਹਨਾਂ ਅੱਗੇ ਕਰਨੀ ਪੈਂਦੀ ਆ ਅਤੇ ਹਰ ਸਾਲ ਇਹ ਚੌਂਕੀਆਂ ਦਾ ਮੇਲਾ ਲੱਗਦਾ ਹੈ ਅਤੇ ਕਈ ਪਿੰਡਾਂ ਦੇ ਵਿੱਚੋਂ ਹੋ ਕੇ ਫਿਰ ਵਾਪਸ ਜਾ ਕੇ ਅਟਾਰੀ ਲੱਗਦਾ ਹੈ ਮੇਲਾ, ਅਟਾਰੀ ਬਾਰਡਰ 'ਤੇ ਕਹਿ ਦਿੰਦੇ ਆ। ਸੋ ਉੱਥੇ ਜਾ ਕੇ ਸਮਾਪਤੀ ਹੁੰਦੀ ਆ ਅਤੇ ਬਹੁਤ ਦੁਨੀਆ ਉੱਥੇ ਵੀ ਪਹੁੰਚਦੀ ਹੈ। ਸੋ ਕਈਆਂ ਨੂੰ ਇਹਨਾਂ ਬਾਰੇ ਪਤਾ ਹੈ, ਕਈ ਰੂਹਾਂ ਨੂੰ ਇਸ ਗੱਲ ਬਾਰੇ ਨਹੀਂ ਪਤਾ। ਉਮੀਦ ਕਰਦੇ ਹਾਂ ਕਿ ਅੱਜ ਪਤਾ ਚੱਲ ਗਿਆ ਹੋਵੇਗਾ ਜੀ। ਇਹ ਖਾਸ ਦਿਨ ਲੱਖ ਦਾਤਾ ਪੀਰ ਦੇ। ਅਤੇ ਇੱਕ ਬਹੁਤ ਹੀ ਜ਼ਿਆਦਾ ਕਰਮ ਕੀਤਾ ਜਾਂਦਾ ਹੈ, ਜਦੋਂ ਕੋਈ ਜ਼ਿਆਦਾ ਮੁਸੀਬਤ ਵਿੱਚ ਫਸਿਆ ਹੋਵੇ ਤਾਂ ਅਰਦਾਸ ਲੱਖ ਦਾਤਾ ਪੀਰ ਅੱਗੇ ਕੀਤੀ ਹੋਵੇ, ਚਾਹੇ ਕਰਜ਼ਾ ਸਿਰ ਹੋਵੇ, ਚਾਹੇ ਕਿਸੇ ਵੀ ਤਰ੍ਹਾਂ ਦੀ ਮੁਸੀਬਤ ਹੋਵੇ, ਪੀਰ ਅਰਦਾਸਾਂ ਨੂੰ ਕਬੂਲ ਕਰ ਲੈਂਦਾ ਹੈ।
ਤਾਂ
ਪਰ ਉੱਥੇ ਕੀ ਕਰਨਾ ਪੈਂਦਾ ਹੈ, ਜੇਕਰ ਅਸੀਂ ਦੇਗ ਸੁੱਖ ਲੈਂਦੇ ਹਾਂ। ਸੋ ਇਹਨਾਂ ਦਿਨਾਂ ਦੇ ਵਿੱਚ ਜਿਨ੍ਹਾਂ ਪਿੰਡਾਂ ਦੇ ਵਿੱਚ ਚੌਂਕੀਆਂ ਦਾ ਮੇਲਾ ਜਿਸ ਦਿਨ 'ਤੇ ਹੁੰਦਾ ਤਾਂ ਦੇਗਾਂ ਬਣਾ ਕੇ ਨਿਆਜ਼ ਦੀਆਂ ਵੰਡੀਆਂ ਜਾਂਦੀਆਂ ਆ, ਟਾਰ ਲਗਾਈ ਜਾਂਦੀ ਆ ਢੋਲੀ ਨੂੰ ਸੱਦ ਕੇ, ਤਾਂ ਫਿਰ ਉਹ ਨਿਆਜ਼ ਵੰਡੀ ਜਾਂਦੀ ਹੈ। ਤਾਂ ਉਹ ਸੁੱਖ ਜਦੋਂ ਅਸੀਂ ਸੁੱਖਦੇ ਹਾਂ, ਪੂਰੀ ਹੋਣ ਤੋਂ ਬਾਅਦ ਇਹ ਕਰਮ ਕਰਦੇ ਆ। ਜ਼ਿਆਦਾ ਤੱਕ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਇਸ ਮਹੀਨੇ ਇਹਨਾਂ ਦਿਨਾਂ ਦੇ ਵਿੱਚ ਦੇਗਾਂ ਦਾ ਪ੍ਰਸ਼ਾਦ ਬਣਦਾ ਹੈ, ਨਿਆਜ਼ਾਂ ਬਣਦੀਆਂ ਆ ਅਤੇ ਢੋਲੀ ਨੂੰ ਕਹਿ ਕੇ ਅਟਾਰ ਲਗਾਈ ਜਾਂਦੀ ਹੈ, ਉਹ ਦੇਗ ਨੂੰ ਕਬੂਲ ਪੀਰ ਆਪ ਕਰਦਾ ਹੈ।
ਤਾਂ ਫਿਰ
ਸੋ ਇੱਕ ਆਪਾਂ ਦੇਗ ਦਿੰਦੇ ਹਾਂ, ਨਿਆਜ਼ ਬਣਾਉਂਦੇ ਘਰ ਵਿੱਚ, ਵੈਸੇ ਹੀ ਮੱਥਾ ਟੇਕ ਦਿੰਦੇ ਹਾਂ, ਭੋਗ ਲਗਾ ਦਿੰਦੇ ਹਾਂ, ਧੂਪ ਪਾਉਂਦੇ ਹਾਂ ਅੱਗ 'ਤੇ। ਇੱਕ ਹੁੰਦਾ ਆ ਕਿ ਜਦੋਂ ਚੌਂਕੀਆਂ ਪੀਰ ਦੀਆਂ ਚੱਲਦੀਆਂ ਉਹਦੇ ਦਿਨ 'ਤੇ ਅਸੀਂ ਦੇਗ ਦਿੰਦੇ ਹਾਂ
ਤਾਂ ਢੋਲੀ ਨੂੰ ਸੱਦ ਕੇ ਉਹ ਦੇਗ ਦਿੱਤੀ ਜਾਂਦੀ ਆ ਅਤੇ ਟਾਹਰ ਲਗਾਈ ਜਾਂਦੀ ਆ। ਸੋ ਫਿਰ ਉਹ ਨਿਆਜ਼ ਕਬੂਲ ਹੁੰਦੀ ਹੈ। ਸੋ ਵੀਡੀਓ ਕਾਫੀ ਲੰਬੀ ਹੋ ਗਈ ਹੈ, ਉਮੀਦ ਕਰਦੇ ਹਾਂ ਕਿ ਵੀਡੀਓ ਚੰਗੀ ਲੱਗੀ ਹੋਵੇਗੀ। ਬਾਕੀ ਜੋ ਗੱਲ ਰਹਿ ਗਈ ਆਪਾਂ ਕੱਲ੍ਹ ਦੀ ਵੀਡੀਓ ਵਿੱਚ ਤੁਹਾਡੇ ਨਾਲ ਸਾਂਝੀ ਕਰ ਦੇਵਾਂਗੇ ਜੀ ਚੌਂਕੀਆਂ ਬਾਰੇ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਜੀ, ਕਈਆਂ ਨੂੰ ਇਸ ਬਾਰੇ ਗਿਆਨ ਹੋ ਸਕਦਾ ਹੈ। ਸੋ ਜਿਹੜੀ ਗੱਲ ਦਾ ਨਹੀਂ ਪਤਾ ਉਹ ਵੀ ਪਤਾ ਚੱਲ ਜਾਂਦਾ। ਬਾਕੀ ਜਿਨ੍ਹਾਂ ਪਿੰਡਾਂ 'ਚ ਚੌਂਕੀਆਂ ਲੱਗਦੀਆਂ ਉਹਨਾਂ ਨੂੰ ਤਾਂ ਕਾਫੀ ਹੱਦ ਤੱਕ ਇਹਨਾਂ ਗੱਲਾਂ ਦੀ ਨੌਲੇਜ ਹੁੰਦੀ ਹੈ ਜੀ। ਬਾਕੀ ਕੱਲ੍ਹ ਦੀ ਵੀਡੀਓ ਵਿੱਚ ਦੱਸਾਂਗੇ ਕਿ ਕਿਹੜਾ ਕਿਹੜਾ ਪ੍ਰਸ਼ਾਦ ਨਿਆਜ਼ ਦੇ ਨਾਲ ਹੋਣਾ ਜ਼ਰੂਰੀ ਹੁੰਦਾ ਹੈ ਜੀ। ਫਿਰ ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਜੈ ਪੀਰਾਂ ਦੀ ਜੀ।